ਦੇਖ ਕਿਵੇਂ ਬੂਥਾ ਵਿਗਾੜਿਆ ਓਏ, ਹੁਣ ਕਿੱਧਰ ਬੂਥੀ ਚੱਕੀ ਆ ਤੜਕੇ ਤੜਕੇ?
ਹੂੰ
ਕੰਮ ਦਾ ਨਾ ਕਾਰ ਦਾ, ਜੁੰਡਲ ਜਾ ਕਰਦਾ ਕੀ ਐ? ਓ ਜੇ ਆਹੀ ਲੱਛਣ ਕਰਨੇ ਨੇ, ਨਚਾਰਾਂ ਨਾਲ ਰਲ ਜਾ।
ਹੂੰ ਹੂੰ ਰੇਡੀਓ ਤੋੜਤਾ ਮੇਰਾ। ਚਾਹ ਸ਼ਾਹ ਛਕ ਲਾ,
ਵੇ ਪੋਰਾ ਰੋਟੀ ਤਾਂ ਖਾ ਜਾਂਦਾ।
ਇਹਨੂੰ ਖਵਾ ਦੇ।
ਓ ਜਾ ਤੂੰ।
ਵਾਗਰੂ ਵਾਗਰੂ।
ਕਦੇ ਚੱਲ ਵੀ ਮੇਰੇ ਪੁੱਤਰਾ, ਚੱਲ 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 ਚੱਲ, ਸ਼ਾਬਾਸ਼ ਹੈ, ਚੱਲ ਆਈ ਸ਼ਾਬਾਸ਼, ਚੱਲ ਮੇਰੇ ਸ਼ੇਰਾ, ਚੱਲ ਚੱਲ ਚੱਲ, ਮੁੜ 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 ਜਾ। ਓਏ ਬੱਸ ਆ ਗਈ ਓਏ, ਓਏ ਚਲੋ ਓਏ, ਛੇਤੀ ਚਲੋ ਓਏ, ਓ ਚੱਲ ਚੱਲ ਮੇਰੇ ਪੁੱਤਰਾ, ਚੱਲ ਚੱਲ, ਓ ਚੱਲ, ਓ ਲੈ, ਓਏ ਆ ਗਏ ਓਏ, ਓ ਫੌਜੀ ਆ ਗਏ ਓਏ,
ਦਾਤੇ ਆਲ ਵਾਲੇ ਉਤਰੋ ਭਾਈ, ਛੇਤੀ ਕਰੋ ਮੇਰਾ ਵੀਰ, ਉਤਰੋ ਉਤਰੋ।
ਓਏ ਫੌਜੀ ਓਏ, ਓ ਆ ਗਏ ਬਈ ਮੇਰੇ ਯਾਰ।
ਓਏ ਭੋਲਿਆ,
ਓਏ ਓ ਗੜਿੰਗੀ ਓਏ, ਓਏ ਓਏ ਓਏ, ਉਹ ਆ ਦੇਖ ਯਾਰ ਇਹਨੂੰ ਦੇਖ ਫਿਰ।
ਤੋੜ ਲਿਆ ਇਹ?
ਉਹ ਨਾ ਯਾਰ, ਉਹੀ ਸਵੇਰੇ ਸਵੇਰੇ ਬਾਪੂ ਨਾਲ ਮਗਜਮਾਰੀ, ਉਹਦਾ ਪਤਾ ਹੀ ਹੈ ਤੈਨੂੰ ਹਿਸਾਬ ਕਿਤਾਬ। ਕੋਈ ਨਹੀਂ, ਮੈਂ ਠੀਕ ਕਰ ਦੇਣਾ ਉਹਨੂੰ, ਚਿੰਤਾ ਨਹੀਂ।
ਚੱਲ ਨਵਾਂ ਲੈ ਲਾਂਗੇ, ਚੱਲ ਆ ਜਾ।
ਨਾ ਨਾ, ਚਿੰਤਾ ਕੋਈ ਨਹੀਂ, ਚੱਲ ਲੈ ਲੈ, ਮੈਂ ਚੱਕ ਲੈਂਦਾ, ਲੈ ਲੈ।
ਹੈਂ।
ਆ ਬਾਈ, ਬੜਾ ਸੋਹਣਾ ਲੱਗ ਰਿਹਾ ਹੈ।
ਹੋਰ ਸੁਣਾ ਭੋਲਿਆ, ਫਿਰ ਪਿੰਡ ਦਾ ਕੀ ਹਾਲ ਚਾਲ ਆ?
ਉਹ ਤੂੰ ਪਿੰਡ ਦੀ ਛੱਡ, ਤੂੰ ਇਹ ਦੱਸ, ਤੂੰ ਮੇਰਾ ਸਮਾਨ ਲਿਆ ਹੈ?
ਨਾ ਤੇਰਾ ਸਮਾਨ ਅੱਗੇ ਰਿਹਾ ਕਦੇ?
ਹੈ ਉਹ ਫੌਜੀ ਵਾਲੀ ਰੰਮ ਲੈ ਫਿਰ ਪਿੰਡ ਦੀ ਸੁਣ।
ਹੈਂ? ਹਾਂ
ਉਹ ਕੀ ਹੋ ਗਿਆ ਮੇਰੇ ਸ਼ੇਰੋਂ, ਜਿੱਤੇ ਦੀ ਘਰਵਾਲੀ ਭੱਜ ਗਈ।
ਲੈ,
ਉਹ ਤਾਂ ਭੱਜਣੀ ਸੀ, ਸਾਲਾ ਦਸ ਦਸ ਦਿਨ ਨਹਾਉਂਦਾ ਨਹੀਂ ਸੀ। ਮਿੰਦੇ ਦੇ ਮੁੰਡਾ ਹੋਇਆ ਸੱਤਵਾਂ।
ਸੱਤਵਾਂ ਮੁੰਡਾ, ਓਏ ਹੋਏ।
ਹਾਂ, ਤੇ ਜਿਹੜਾ ਆਪਣੇ ਜੇਠੇ ਦਾ ਮੁੰਡਾ ਉਹ ਮੰਗਿਆ ਗਿਆ, ਨਾਲੇ ਉਹ ਸੀ ਵੀ ਤਵੇ ਵਰਗਾ।
ਹਾਂ
ਚੱਲ ਚੱਲ ਚੱਲ, ਦੇਖ ਲੈ ਯਾਰ, ਮੈਂ ਹੀ ਰਹਿ ਗਿਆ ਇਕੱਲਾ।
ਕੋਈ ਨਾ, ਤੇਰਾ ਵੀ ਹੋ ਜੂ।
ਹੁਣ ਤੋਂ ਸੁਣ ਸੁਣਨ ਵਾਲੀ ਗੱਲ ਆ, ਆਪਣੀ ਚੰਨੇ ਦੀ ਸਾਲੀ ਆਈ ਸੀ ਕੁਝ ਦਿਨ ਪਹਿਲਾਂ।
ਹਾਂ ਅੱਛਾ,
ਯਾਰ ਤੇਰੇ ਯਾਰ ਦਾ ਤਾਂ ਦਿਲ ਲੈ ਗਈ ਯਾਰ ਉਹ, ਹੈਨਾ।
ਕੀ ਬਾਤ ਹੈ।
ਅੱਛਾ, ਉਹ ਵੀ ਲੱਟੂ ਸੀ ਪੂਰੀ ਤੇਰੇ ਯਾਰ ਤੇ, ਹੈਂ।
ਹੈਂ? ਅੱਛਾ
ਤੇ ਤੇ ਮੈਂ ਵੀ ਉਹਨੂੰ ਛੁਪ ਛੁਪ ਕੇ ਲੁਕ ਲੁਕ ਕੇ ਕੀ ਕਹਿੰਦੇ ਵੀ ਦੇਖਦਾ ਰਿਹਾ, ਹੈਨਾ। ਤੇ ਜਦੋਂ ਮਿਲਣ ਦਾ ਵੇਲਾ ਆਇਆ, ਮੈਂ ਉਹਨੂੰ ਮਿਲਣ ਗਿਆ, ਤੇ ਜਿਵੇਂ ਹੀ ਕੰਧ ਟੱਪੀ, ਉੱਥੇ ਚੰਨੇ ਦੇ ਬਾਪੂ ਤੇ ਬੇਬੇ।
ਹਾਂ ਹਾਂ, ਉਹ ਤੇਰੀ
ਦੱਸ, ਸਾਰੀ ਰਾਤ ਤੂੜੀ ਦੇ ਕੁੱਪ ਚ ਕੱਟੀ ਐ ਮੈਂ। ਦੱਸ ਯਾਰ, ਸਾਰੇ ਦੇਵੀ ਦੇਵਤਾ ਤੇ ਆ ਕੇ ਫਿਰ ਕਿਤੇ ਜਾ ਕੇ ਤੜਕੇ ਨਿਕਲਿਆ ਮੈਂ।
ਬਚ ਗਿਆ ਤੂੰ, ਰਗੜ ਦੇਣਾ ਸੀ ਉਹਨਾਂ ਨੇ,
ਚੱਲ ਚੱਲ ਚੱਲ, ਉਰ ਹਾਂ ਯਾਰ ਬਚ ਗਿਆ।
ਕੁੱਟ ਬੜੀ ਪੈਣੀ ਸੀ, ਬਚਾਅ ਹੋ ਗਿਆ ਤੇਰਾ।
ਚੱਲ ਚੱਲ, ਹੋਰ ਸੁਣਾ ਤੂੰ ਆਪਣੀ।
ਮੈਂ ਠੀਕ ਆ, ਤੂੰ ਸੁਣਾ।
ਉਰ ਚੱਲ ਚੱਲ ਚੱਲ, ਐਤਕੀ ਵਿਆਹ ਕਰਾ ਕੇ ਜਾਏਂਗਾ ਹੈਂ?
ਉਹ ਵਿਆਹ ਲਈ ਕੁੜੀ ਚਾਹੀਦੀ ਆ, ਐ ਨਹੀਂ ਵਿਆਹ ਹੁੰਦੇ।
ਹਾਂ ਚੱਲ ਸ਼ੇਰਾ।
ਉਹ ਸੱਚ ਵਿਆਹ ਤੋਂ ਜ਼ਿਆਦਾ ਆ।
ਹਾਂ
ਉਹ ਉਹ ਆਪਣੇ ਉਹਦਾ ਕੀ ਮਹਿੰਗੇ ਦਾ ਕੀ ਹਾਲ ਆ?
ਮਹਿੰਗਾ ਲੈ, ਸੁਣੋ ਫਿਰ ਮਹਿੰਗੇ ਦੀ।
ਹਾਂ
ਮੈਂ ਆਖਿਆ ਸੰਦੇਹਾ ਸੰਦੇਹਾ ਗੋਹਾ ਕੂੜਾ ਵੀ ਸਿੱਟਿਆ ਈ ਏ। ਹੋਰ ਹਾਏ ਨੀ ਆ ਮਹਿੰਗਾ ਢਾਈ ਜਾਣਾ ਕਿਹਦੇ ਸਗਨ ਮਨਾਈ ਜਾਂਦਾ ਹੈ? ਨਾ ਰੰਨ ਨਾ ਕੰਨ।
ਮਾਰ ਤਾਂ ਭਲਾ ਮਹਿੰਗੇ ਨੂੰ ਆਵਾਜ਼।
ਬੇ ਮਹਿੰਗਿਆ, ਬੇ ਮਹਿੰਗਿਆ ਢਾਈ ਜਾਣਾ ਘਰੇ ਐ।
ਹੌਲੀ ਬੋਲੋ, ਡਰ ਜਾਣਗੇ, ਹਾਲੇ ਛੋਟੇ ਨੇ।
ਵੇ ਕੀ ਛੋਟੇ ਨੇ?
ਸਾਡੀ ਭੂਰੀ ਨੇ ਕਤੂਰੇ ਦਿੱਤੇ ਨੇ, ਉਹ ਵੀ ਪੂਰੇ ਪੰਜ।
ਵੇ ਫੋਟ ਦੁਰ ਫਿੱਟੇ ਮੂੰਹ ਤੇਰੇ ਨਾ, ਫੇਰ ਆ ਨਿੰਮ ਟੰਗਣ ਦੀ ਤੈਨੂੰ ਕੀ ਲੋੜ ਸੀ?
ਕਿਉਂ ਨਿੰਮ ਟੰਗੀ ਹੈ ਨਾ ਚਾਚੀ, ਜਵਾਕ ਤਾਂ ਜਵਾਕ ਹੀ ਹੁੰਦੇ ਕਿ ਨਹੀਂ?
ਉਹ ਮੱਥਾ ਟੇਕਦਾ ਚਾਚੀ। ਹੋਰ ਵੀ ਮੈਂ ਕਿਹਾ ਸਿਆ ਕੀ ਹਾਲ ਆ?
ਉਹ ਕਿਵੇਂ ਆ ਕਰਮਿਆ?
ਠੀਕ ਆ ਠੀਕ ਆ।
ਆ ਗਿਆ।
ਨੀ ਇਹ ਦਿਆਲੇ ਦਾ ਮੁੰਡਾ ਕਰਮਾ ਨੀ ਜਿਹੜਾ ਫੌਜੀ ਐ?
ਹੂੰ, ਹੈਗਾ ਤਾਂ ਕਰਮਾ ਫੌਜੀ ਹੀ ਐ, ਨਾਲ ਇਹਦੇ ਭੋਲਾ ਸੀ।
ਲੈ ਤੁਹਾਡੇ ਵਾਸਤੇ ਹੋਊ ਕਰਮਾ, ਮੇਰੇ ਵਾਸਤੇ ਤਾਂ ਮੁੰਦਰੀ ਐ ਮੁੰਦਰੀ। ਦੇਖੀ ਚਾਚੀ, ਇਸ ਵਾਰੀ ਆਇਆ ਨਾ ਛੁੱਟੀ, ਵਿਆਹ ਕਰਵਾ ਕੇ ਮੁੜਨ ਦਊਂਗਾ, ਤਾਂ ਪੈਣੀ ਆ ਛਾਪ। ਹਰੇਕ ਵਾਰੀ ਸੁੱਕਾ ਲੰਘ ਜਾਂਦਾਗਾ।
ਵੇ ਸੁੱਕੇ ਦੇ ਕੁਛ ਲੱਗਦੇ ਆ, ਆਪਦਾ ਘਰ ਵੀ ਵਸਾ ਲੈ, ਲੋਕਾਂ ਦੇ ਵਸਾਈ ਜਾਂਦਾ।
ਉਹ ਚਾਚੀ, ਜੇ ਮੈਂ ਆਪਦਾ ਘਰ ਵਸਾ ਲਿਆ ਨਾ, ਆ ਮੇਰਾ ਛਾਪਾਂ ਵਾਲਾ ਕਾਰੋਬਾਰ ਬੰਦ ਹੋ ਜਾਊਗਾ। ਨਾਲੇ ਜੇ ਭੱਜ ਗਈ ਊਂ ਮੈਨੇ ਲੋਕਾਂ ਨੇ ਕਹਿਣਾਗਾ ਆਪਣਾ ਘਰ ਵਸਾਇਆ ਨਹੀਂ ਜਾਂਦਾ, ਦੂਜਿਆਂ ਦੇ ਵਸਾਉਂਦਾ ਫਿਰਦਾ। ਸ਼ਾਬਾਸ਼ ਏ ਤੇਰੇ।
ਹੂੰ, ਲੈ ਦੱਸ ਕਰ ਲੈ।
ਖਾ ਸ਼ਾਂਪਾਂ ਦਾ ਅੱਗੇ ਥੋੜੀਆਂ ਪਵਾ ਰੱਖੇ ਨੇ, ਤੂੰ ਤਾਂ ਰੱਜਦਾ ਹੀ ਨਹੀਂ।
ਉਹ ਫੌਜੀ ਆ ਗਿਆ ਓਏ।
ਹੌਲੀ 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 ਆਜਾ।
ਕਰਮਾ।
ਬੇਬੇ।
ਨੀ ਮਾਂ ਸਦਕੇ ਮੇਰੇ ਸੋਹਣੇ ਲਾਲ ਦੇ, ਆ ਗਿਆ ਮੇਰਾ ਪੁੱਤ।
ਆਹਾ, ਉਹ ਪੁੱਤਰਾ ਤੈਨੂੰ ਇਸ ਵਰਦੀ 'ਚ ਵੇਖ ਕੇ ਮੇਰਾ ਤਾਂ ਸੀਨਾ ਚੌੜਾ ਹੋ ਜਾਂਦਾ।
ਮੇਰੀ ਖੰਘ ਦੀ ਦਵਾਈ ਲਿਆਂਦੀ ਆ?
ਬੇਬੇ, ਬਾਪੂ ਨੂੰ ਖੰਘ ਹੋਈ ਐ, ਇਹਨੂੰ ਦਵਾਈ ਨਹੀਂ ਦਵਾਈ?
ਉਹ ਕਰਮ ਸਿਆ, ਬਾਪੂ ਦੀ ਖੰਘ ਨੂੰ ਤੇਰੀ ਦਵਾਈ ਫਿੱਟ ਬਹਿੰਦੀ ਆ। ਕਿਉਂ ਬਾਪੂ, ਬਹਿੰਦੀ ਆ ਕਿ ਨਹੀਂ?
ਵੇ ਫੌਜੀਆ, ਆ ਖੰਘ ਦੀ ਦਵਾਈ ਦਵਾਈ ਛੱਡ, ਮੈਨੂੰ ਤਾਂ ਮੇਰੀ ਦਰਾਣੀ ਚਾਹੀਦੀ ਐ ਇਸ ਵਾਰੀ, ਨਹੀਂ ਤੇ ਮੈਂ ਜਾਣ ਨਹੀਂ ਦੇਣਾ ਤੈਨੂੰ। ਹਾਂ।
ਓਏ ਇਸੇ ਕਰਕੇ ਤਾਂ ਮੈਂ ਆਇਆ ਭੱਜਿਆ ਭੱਜਿਆ।
ਉਹ ਬਈ ਮਹਿੰਗਾ ਸਿਆ।
ਹਾਂਜੀ।
ਲੱਭ ਕੋਈ ਸਾਡੇ ਟੱਬਰ ਨਾਲ ਰਲਦੀ ਮਿਲਦੀ।
ਜ਼ਰੂਰ ਜੀ, ਪੱਕਾ।
ਸੁਣ ਵੀਰੇ।
ਹਾਂ।
ਜੇ ਲੱਭਣ ਨਿਕਲੇ ਨਾ ਤਾਂ ਦੋ ਲੱਭ ਲਈ।
ਲੈ ਦੋ ਕਾਹਦੇ ਵਾਸਤੇ? ਓਏ ਇੱਕੇ ਬਹੁਤ ਹੈਗੀ। ਮੇਰੇ ਹੱਥ 'ਚ ਤਾਂ ਜੀ ਬਹੁਤ saak ਨੇ, ਜਿਹੜੇ saak ਤੇ ਉਂਗਲੀ ਰੱਖੋਗੇ ਉਹੀ saak ਕਰਾ ਦਾਂਗੇ। ਇੱਕ ਤਾਂ ਜੀ ਕੁੜੀ ਦੂਜੀ ਜਮਾਤ ਪਾਸ ਹੈ, ਘਰ ਦਾ ਸਾਰਾ ਕੰਮ ਕਰ ਲੈਂਦੀ ਹੈ।
ਤੇ ਇੱਕ ਕੁੜੀ ਤੀਜੀ ਜਮਾਤ ਚੋਂ ਰਹਿ ਗਈ ਸੀ, ਪਰ ਲੀੜੇ ਲੱਥੇ ਦਾ ਕੰਮ ਬਹੁਤ ਵਧੀਆ ਜਾਣਦੀ ਹੈ ਜੀ।
ਅੱਛਾ।
ਤੇ ਇੱਕ ਕੁੜੀ ਪੰਜਵੀਂ ਫੇਲ ਹੈ ਜੀ। ਕਰਦੀ ਕੁਰਦੀ ਕੁਛ ਨਹੀਂ ਹੈਗੀ, ਪਰ ਉਹ ਸਾਈਕਲ ਦੇ ਦੇਣਗੇ।
ਨਾ ਮੇਰੀ ਗੱਲ ਸੁਣ।
ਹਾਂ।
ਸਾਈਕਲ ਤੇ ਮੇਰੀ ਬੀਬੀ ਨੇ ਨਰਮਾ ਢੋਣਾ?
ਓਹੋ।
ਉਹ ਮੇਰੀ ਬੀਬੀ ਨੂੰ ਨੂੰਹ ਚਾਹੀਦੀ ਆ ਜਿਹੜੀ ਚੁੱਲ੍ਹੇ ਚੌਂਕੇ 'ਚ ਉਹਦਾ ਹੱਥ ਵਟਾ ਸਕੇ। ਸਾਈਕਲ ਤਾਂ ਸਾਡੇ ਘਰੇ ਵੀ ਹੈਗਾ, ਹੈ ਕਿ ਨਹੀਂ?
ਓਏ, ਉਹ ਹੈਗਾ ਭਰਾਵਾ, ਹੈਗਾ।
ਉਹ ਹੁਣ ਬਸ ਵੀ ਕਰੋ, ਮੈਨੂੰ ਚਾਹ ਚੂਹ ਵੀ ਪੀ ਲੈਣ ਦੋ।
ਉਹ ਤੂੰ ਚਾਹ ਚੂ ਪੀ, ਮੈਂ ਰੱਖ ਕੇ ਆਉਣਾ ਸਮਾਨ ਅੰਦਰ, ਤੂੰ ਜਾ ਕੇ ਰੋਟੀ ਟੁੱਕ ਦਾ ਕਰ ਲਾ। ਇਹ ਇਹ ਆ ਲੈ, ਲੈ ਵੀ ਫੌਜੀਆ, ਆ ਗਿਆ ਮੈਂ।
ਹਾਂ ਸੱਚ, ਮੈਂ ਤਾਂ ਤੁਹਾਨੂੰ ਦੱਸਣ ਆਇਆ ਸੀ ਵੀ ਕੱਲ ਨੂੰ ਜੇਠੇ ਦੇ ਮੁੰਡੇ ਦੀ ਬਰਾਤ ਹੈ, ਉੱਥੇ ਚੱਲਣਾ ਆਪਾਂ।
ਜਾਇਓ।
ਇਕੱਠੇ ਬਹਿਨੇ ਆ, ਲਾਉਨੇ ਤੇਰੇ ਵਾਲੀ ਰਾਮ।
ਚੱਲ ਠੀਕ ਆ, ਮਿਲਦੇ ਆ।
ਚੱਲ ਠੀਕ ਹੈ।